ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਠਾਰਾਂ ਸਾਲ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਿੰਡ ਵਾਲਿਆਂ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਵੱਡੀ ਮੁਹਿੰਮ ਛੇੜ ਦਿੱਤੀ ਜਾਂਦੀ ਹੈ। ਜੋ ਪਿੰਡ ਭੱਠਾ ਦੀ ਗੱਲ ਕਰ ਰਹੇ ਹਾਂ, ਪਿੰਡ ਭੱਠਾ ਦੇ ਸਾਰੇ ਵਸਨੀਕ ਇਕੱਠੇ ਹੋ ਜਾਂਦੇ ਨੇ। ਹਾਈ ਲੈਵਲ ਤੇ ਵਿਕ ਰਹੇ ਨਸ਼ੇ ਦੇ ਖਿਲਾਫ ਹੁਣ ਇਹਨਾਂ ਨੇ ਮੁਹਿੰਮ ਛੇੜ ਦਿੱਤੀ ਹੈ। ਸਰਪੰਚ ਸਰਪੇ ਸਰਪੰਚ ਸਮੇਤ ਮੌਤਬਰ ਵਿਅਕਤੀਆਂ ਨੇ ਘਰ ਘਰ ਜਾ ਕੇ ਨਸ਼ਾ ਨਾ ਵੇਚਣ ਦੀ ਲੋਕਾਂ ਨੂੰ ਅਪੀਲ ਕੀਤੀ ਹੈ ਔਰ ਹੁਣ ਸਾਫ਼ ਚੇਤਾਵਨੀ ਦੇ ਦਿੱਤੀ ਹੈ, ਜੇਕਰ ਕੋਈ ਨਸ਼ਾ ਵੇਚਦਾ ਜਾਂ ਖਰੀਦਦਾ ਪਾਇਆ ਗਿਆ ਤਾਂ ਅਸੀਂ ਹੁਣ ਆਪਣੇ ਲੈਵਲ ਤੇ ਵੱਡੀ ਕਾਰਵਾਈ ਕਰਾਂਗੇ। ਸ਼ੱਕੀ ਲੋਕਾਂ ਨੂੰ ਰੋਕ ਕੇ ਉਹਨਾਂ ਨੇ ਮੁੜ ਪਿੰਡ ਦੇ ਵਿੱਚ ਨਾ ਆਉਣ ਦੀ ਚੇਤਾਵਨੀ ਦੇ ਦਿੱਤੀ ਹੈ। ਗੱਲ ਕਰ ਰਹੇ ਹਾਂ ਪਿੰਡ ਭੱਠਾ ਦੀ, ਤਸਵੀਰਾਂ ਵੇਖ ਸਕਦੇ ਹੋ ਜਿੱਥੇ ਕਿ ਅਠਾਰਾਂ ਸਾਲਾ ਨੌਜਵਾਨ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਹੈ। ਪਿੰਡ ਦੇ ਵਿੱਚ ਪੰਚਾਇਤ ਬਿਠਾਈ ਜਾਂਦੀ ਹੈ ਤੇ ਨਸ਼ੇ ਦੇ ਖਿਲਾਫ ਪਿੰਡ ਵਾਲਿਆਂ ਵੱਲੋਂ ਮੁਹਿੰਮ ਛੇੜ ਦਿੱਤੀ ਜਾਂਦੀ ਹੈ। ਇਹ ਮੁਹਿੰਮ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ।
ਅੱਜ ਕੀ ਕਾਰਵਾਈ ਕਰਨ ਚੱਲੇ ਹੋ ਤੁਸੀਂ ਪਿੰਡ ਦੇ ਵਿੱਚ?
ਅਸੀਂ ਜੀ ਸਾਡੇ ਪਿੰਡ ਵਿੱਚ ਬਹੁਤ ਲੰਮੇ ਸਮੇਂ ਤੋਂ ਜਿਹੜਾ ਕਿ ਚਿੱਟੇ ਦਾ ਕਾਰੋਬਾਰ ਚੱਲ ਰਿਹਾ ਵਾ।
ਕਿਹੜਾ ਪਿੰਡ ਆ ਜੀ ਤੁਹਾਡਾ?
ਨਵਾਂ ਪਿੰਡ ਭੱਠੇ।
ਅੱਛਾ ਜੀ।
ਤੇ ਅਸੀਂ ਸਾਰਿਆਂ ਨੇ ਜਿੱਦਾਂ ਕਿ ਆ ਪਰਸੋਂ ਇੱਕ ਨੌਜਵਾਨ ਬੇਟਾ ਸੀ ਜਿਹਦੀ ਅਠਾਰਾਂ ਕੁ ਸਾਲ ਦੀ ਏਜ ਸੀਗੀ, ਉਹਦੀ ਡੈਥ ਹੋ ਚੁੱਕੀ ਆ ਜੀ ਓਵਰਡੋਜ਼ ਦੇ ਨਾਲ। ਤੇ ਸਾਰੇ ਪਿੰਡ ਨੇ ਇੱਕ ਇੱਕ ਨਾ ਬਣਾ ਲਿਆ ਵਾ ਸਾਰੇ ਪਿੰਡ ਨੇ ਮੂਡ ਕਿ ਅਸੀਂ ਸਾਰਿਆਂ ਨੇ ਨਸ਼ਾ ਜਿਹੜਾ ਉਹ ਬੰਦ ਕਰਨਾ ਵਾ। ਅਸੀਂ ਅੱਜ ਗੁਰਦੁਆਰਾ ਸਾਹਿਬ ਅੱਠ ਵਜੇ ਸਾਰਾ ਪਿੰਡ ਇਕੱਠਾ ਹੋ ਕੇ ਮੀਟਿੰਗ ਕੀਤੀ, ਜਿਹਦੇ ਵਿੱਚ ਕੁਛ ਅਸੀਂ ਮਤਲਬ ਗੱਲਾਂ ਰੱਖੀਆਂ ਵਾ ਕਿ ਅਸੀਂ ਘਰ ਘਰ ਜਾ ਕੇ ਜਿਹੜੇ ਕਿ ਨਸ਼ਾ ਤਸ ਤਸਕਰ ਹੈਗੇ ਆ, ਉਹਨਾਂ ਨੂੰ ਘਰ ਘਰ ਜਾ ਕੇ ਇੱਕ ਵਾਰੀ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਜਿੰਨਾ ਚਿਰ ਤੁਸੀਂ ਕਰ ਲਿਆ ਉਹ ਕਰ ਲਿਆ, ਹੁਣ ਗਾਂਹ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿ ਨਵੇਂ ਆ ਭਵਿੱਖ ਹੈਗੇ ਆ, ਇਹਨਾਂ ਦੀਆਂ ਜਾਨਾਂ ਬਚ ਸਕਣ। ਤੇ ਅਸੀਂ ਇਸੇ ਤਰ੍ਹਾਂ ਹੀ ਇੱਕ ਐਤਵਾਰ ਨੂੰ ਬਹੁਤ ਵੱਡਾ ਉਪਰਾਲਾ ਕਰ ਰਹੇ ਹਾਂ, ਬਹੁਤ ਵੱਡੀ ਮੀਟਿੰਗ ਕਰ ਰਹੇ ਹਾਂ, ਜੇ ਜਿਸ ਤਰ੍ਹਾਂ ਕਿ ਅਸੀਂ ਉਸ ਤੋਂ ਬਾਅਦ ਇੱਕ ਡੀਐਸਪੀ ਸਾਹਿਬ ਨੂੰ ਤੇ ਇੱਕ ਐਸਐਸਪੀ ਸਾਹਿਬ ਨੂੰ ਅਸੀਂ ਮੰਗ ਪੱਤਰ ਵੀ ਦੇਵਾਂਗੇ। ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਸਾਡੇ ਪਿੰਡ ਜਿਹੜੀ ਆ ਚੌਂਕੀ ਜੇ ਕਿਤੇ ਬਣ ਜੇ ਤੇ ਜਿਹੜਾ ਕੀ ਆ ਨਸ਼ਾ ਤਸਕਰ ਜਿਹੜੇ ਆ ਇਹ ਸਾਰੇ ਫੜ ਕੇ ਤੇ ਜੇਲ੍ਹਾਂ ਵਿੱਚ ਦਿੱਤੇ ਜਾਣ।
ਸਾਹਿਬ ਜੀ।
ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ ਦੀ ਜਿਹੜੀ ਹੈ ਇੱਕ ਦੁਖਦਾਈ ਘਟਨਾ ਹੋਈ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਇਸ ਗੱਲ ਦੇ ਨਾਲ ਨਮੋਸ਼ੀ ਚਾਹੁੰਦੇ ਹਾਂ ਕਿ ਸਾਡੇ ਨਗਰ ਦੇ ਵਿੱਚ ਬਹੁਤ ਨਸ਼ਾ ਚੱਲ ਰਿਹਾ ਵਾ ਤੇ ਇਹ ਨਸ਼ਾ ਬੰਦ ਕਰਵਾਇਆ ਜਾਵੇ। ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਵਾ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚੋਂ ਨਸ਼ੇ ਦੀ ਹਾਲਤ ਬੰਦ ਕੀਤੀ ਜਾਵੇ।
ਜਿਹੜੇ ਨਸ਼ਾ ਵੇਚਦੇ ਉਹਨਾਂ ਵਾਸਤੇ ਕੀ ਮੈਸੇਜ ਦੇਣਾ ਚਾਹੋ, ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਅਸੀਂ ਸੁਨੇਹਾ ਦੇਵਾਂਗੇ ਕਿ ਬਹੁਤ ਮਾੜੇ ਕਰਮ ਕਰ ਰਹੇ ਆ, ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਵਾ, ਇਹ ਜਲਦ ਤੋਂ ਜਲਦ ਹਟਾਇਆ ਜਾਵੇ।
ਮੇਰਾ ਨਾਮ ਹੈ ਜੀ, ਨਵਾਂ ਪਿੰਡ ਭੱਠੇ ਦਾ ਵਸਨੀਕ ਹਾਂ ਮੈਂ।
ਕੀ ਕਹਿਣਾ?
ਔਰ ਮੈਂ ਕਾਫੀ ਦੇਰ ਤੋਂ, ਜਦੋਂ ਤੋਂ ਅਸੀਂ ਇਸ ਪਿੰਡ ਦੇ ਵਿੱਚ ਆਏ ਹੋਏ ਹਾਂ, ਉਦੋਂ ਤੋਂ ਅਸੀਂ ਦੇਖ ਰਹੇ ਹਾਂ ਕਿ ਬੜੇ ਹਾਈ ਮਾਤਰਾ ਦੇ ਵਿੱਚ ਇੱਥੇ ਹੀਰੋਇਨ, ਚਿੱਟਾ, ਡਰੱਗਸ ਵਗੈਰਾ ਸਾਰਾ ਕੁਝ ਸ਼ਰੇਆਮ ਵਿਕਦਾ ਵਾ, ਪਰ ਅੱਜ ਤੱਕ ਕਦੀ ਕਿਸੇ ਨੇ ਨੱਥ ਨਹੀਂ ਪਾਈ। ਜੇਕਰ ਉਹ ਬੰਦੇ ਫੜੇ ਜਾਂਦੇ ਆ, ਫਿਰ ਵੀ ਉਹ ਛੁੱਟ ਕੇ ਪੰਜਾਂ ਛੇ ਮਹੀਨਿਆਂ ਬਾਅਦ ਜ਼ਮਾਨਤ 'ਤੇ ਆ ਕੇ ਫਿਰ ਵੇਚਦੇ ਆ। ਪਰ ਕਈ ਘਰ ਜਿਹੜੇ ਚਿੱਟਾ ਵੇਚਣ ਵਾਲੇ ਆ ਨਾ, ਉਹਨਾਂ ਦੇ ਵੀ ਪੁੱਤ ਵੀ ਮਰ ਗਏ ਆ, ਪਰ ਉਹਨਾਂ ਨੂੰ ਅਕਲ ਫਿਰ ਵੀ ਨਹੀਂ ਆ ਰਹੀ ਕਿ ਸਾਡੇ ਖੁਦ ਦੇ ਪੁੱਤ ਮਰ ਗਏ ਆ, ਅਸੀਂ ਵੀ ਚਿੱਟਾ ਵੇਚਣਾ ਬੰਦ ਕਰੀਏ, ਪਰ ਕੋਈ ਵੇਚਣਾ ਬੰਦ ਨਹੀਂ ਕਰਦਾ। ਉਹਨਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਆ ਕਿ ਜੇਕਰ ਸਾਡਾ ਖੁਦ ਦਾ ਵੰਸ਼ ਨਹੀਂ ਰਿਹਾ ਤੇ ਅਸੀਂ ਦੂਜੇ ਦਾ ਵੰਸ਼ ਕਿਉਂ ਖਰਾਬ ਕਰ ਰਹੇ ਹਾਂ? ਚਿੱਟਾ ਵੇਚ ਕੇ ਉਹ ਕਮਾਈ ਕਰਕੇ ਆਪ ਖਾਂਦੇ ਆ, ਪਰ ਜਿਨ੍ਹਾਂ ਦੇ ਨੌਜਵਾਨ ਪੁੱਤ ਚਲੇ ਜਾਂਦੇ। ਸਾਡੇ ਪਿੰਡ ਦੇ ਵਿੱਚ ਪਰਸੋਂ ਜੇ ਇੱਕ ਹੋਈ ਵਾਰਦਾਤ ਕਿ ਨੌਜਵਾਨ ਮੁੰਡਾ ਜੇ ਅਠਾਰਾਂ ਸਾਲ ਦਾ, ਉਹਨੂੰ ਕੁਝ ਵੀ ਨਹੀਂ ਦੇਖਿਆ ਵਿਚਾਰੇ ਨੇ, ਓਵਰਡੋਜ਼ ਦੇ ਨਾਲ ਉਹਦੀ ਡੈਥ ਹੋ ਗਈ। ਅੱਜ ਤੋਂ ਦਸ ਦਿਨ ਪਹਿਲਾਂ ਇੱਕ ਅ, ਰਜਾਪੁਰ ਦਾ ਮੁੰਡਾ ਸੀਗਾ, ਉਹ ਵੀ ਇੱਥੇ ਆ ਕੇ ਉਹਨੇ ਓਵਰਡੋਜ਼ ਦੇ ਇੰਜੈਕਸ਼ਨ ਲਗਾ ਲਿਆ। ਉਹ ਪੂਰੀ ਰਾਤ ਉੱਥੇ ਪਿਆ ਰਿਹਾ, ਡੈੱਡ ਬੋਡੀ ਉਹਦੀ। ਸਵੇਰ ਨੂੰ ਆ ਕੇ ਉਹਦੇ ਮਾਪਿਆਂ ਨੇ ਦੇਖਿਆ। ਹਰ ਰੋਜ਼ ਦਸ ਪੰਦਰਾਂ ਦਿਨ ਦੇ ਵਿੱਚ ਇੱਕ ਅੱਧੀ ਵਾਰਦਾਤ ਇਦਾਂ ਦੀ ਹੋ ਜਾਂਦੀ ਆ। ਅਸੀਂ ਤੇ ਇਹੀ ਸਰਕਾਰ ਦੇ ਅੱਗੇ ਅਰਜ਼ ਕਰਾਂਗੇ ਕਿ ਜਿਹੜਾ ਚਿੱਟਾ ਵਾ, ਚਿੱਟੇ ਵਾਲਿਆਂ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ। ਪੀਲਾ ਪੰਜੇ ਦਾ ਇੱਥੇ ਪ੍ਰਕੋਪ ਚਾਹੀਦਾ ਵਾ ਇਹਨਾਂ ਦੇ ਉੱਪਰ। ਇਹਨਾਂ ਦੇ ਕੋਠੀਆਂ ਢੱਠਣਗੀਆਂ ਤਾਂ ਇਹਨਾਂ ਨੂੰ ਅਕਲ ਆਊਗੀ ਕਿ ਚਿੱਟਾ ਨਹੀਂ ਵੇਚਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਨਾਮ ਅੰਕ ਤੁਹਾਡਾ ਜੀ?
ਸਾਮੀ ਰਾਜਪਾਲ।
ਅੱਛਾ ਜੀ।
ਨਵਾਂ ਪਿੰਡ ਭੱਠੇ ਤੋਂ।
ਠੀਕ ਹੈ ਜੀ, ਕੀ ਕਹਿਣਾ ਚਾਹੋਗੇ ਜਿਹੜਾ ਨਸ਼ੇ ਦਾ ਇੱਥੇ ਅੱਜ ਇਕੱਠੇ ਹੋਏ ਤੁਸੀਂ, ਕੀ ਕਹਿਣਾ ਚਾਹੋਗੇ?
ਸਾਡੇ ਪਿੰਡ ਨਵਾਂ ਪਿੰਡ ਭੱਠੇ ਕੁਝ ਪਰਿਵਾਰ ਬੜੇ ਲੰਬੇ ਸਮੇਂ ਤੋਂ ਨਸ਼ਾ ਵੇਚਣ ਦਾ ਕੰਮ ਕਰਦੇ ਤੇ ਲੋਕ ਬਾਹਰੋਂ ਆ ਕੇ ਵੀ ਇੱਥੇ ਬਹੁਤ ਨਸ਼ਾ ਵਸ਼ਾ ਖਰੀਦਣ ਆਉਂਦੇ ਆ। ਤੇ ਐਤਕੀ ਸਰਪੰਚ ਸਾਹਿਬ ਸੁਖਵਿੰਦਰ ਸਿੰਘ ਸੋਢੀ ਜੀ, ਅ, ਅਸੀਂ ਸਾਰਿਆਂ ਨੇ ਸਲਾਹ ਕੀਤੀ ਵੀ ਸਰਪੰਚ ਸਾਹਿਬ ਕਦਮ ਚੁੱਕੀਏ, ਆਪਾਂ ਰੋਕੀਏ। ਤੇ ਸਰਪੰਚ ਸਾਹਿਬ ਦੇ ਉਦਮ ਦੇ ਨਾਲ ਅਸੀਂ ਸਾਰੇ ਇਕੱਠੇ ਹੋ ਕੇ ਤੇ ਐਤਕੀ ਰੋਕਣ ਲਈ ਕੋਸ਼ਿਸ਼ ਅਸੀਂ ਸ਼ੁਰੂ ਕੀਤੀ ਆ। ਤੇ ਅੱਜ ਅਸੀਂ ਮੀਟਿੰਗ ਕਰਕੇ ਤੇ ਲੋਕਾਂ ਨੂੰ ਉਹਨਾਂ ਦੇ ਘਰਾਂ ਵਿੱਚ ਵੀ ਜਾ ਕੇ ਰੋਕਾਂਗੇ, ਬੇਨਤੀ ਕਰਾਂਗੇ ਵੀ ਭਾਈ ਬੰਦ ਕਰ ਦਿਓ। ਤੇ ਜੇ ਸਾਡੀ ਬੇਨਤੀ ਨੂੰ ਮੰਨ ਜਾਣਗੇ ਠੀਕ ਆ, ਨਹੀਂ ਤੇ ਫਿਰ ਸ਼ਾਸਨ ਪ੍ਰਸ਼ਾਸਨ ਦਾ ਸਾਥ ਸਹਿਯੋਗ ਲੈ ਕੇ ਤੇ ਰੋਕਾਂਗੇ, ਪਿੰਡ ਨੂੰ ਸਾਫ਼ ਸੁਥਰਾ ਬਣਾਵਾਂਗੇ।
ਨੌਜਵਾਨਾਂ ਵਾਸਤੇ ਕੀ ਸੁਨੇਹਾ ਦਿਓਗੇ?
ਨੌਜਵਾਨਾਂ ਵਾਸਤੇ ਅਸੀਂ ਚਾਹੁੰਦੇ ਹਾਂ ਵੀ ਪਿੰਡ ਦੇ ਵਿੱਚ ਇੱਥੇ ਕੋਈ ਖੇਡਾਂ ਦਾ ਮੈਦਾਨ ਬਣੇ, ਨੌਜਵਾਨ ਜਿਹੜੇ ਖੇਡਾਂ ਵੱਲ ਪ੍ਰੇਰਿਤ ਕਰੀਏ ਅਸੀਂ, ਤੇ ਪੜ੍ਹਾਈ ਅ, ਕਰਨ ਤੇ ਉਹਨਾਂ ਨੂੰ ਕੋਈ ਕਾਰੋਬਾਰ ਅੱਛਾ ਮਿਲੇ, ਤੇ ਤਾਂ ਕਰਕੇ ਉਹ ਫਿਰ ਉਹ, ਅ, ਭਟਕਣ ਨਾ, ਭਟਕੇ ਬ- ਜਿਹੜੇ ਬੱਚੇ ਆ ਉਹ ਫਿਰ ਨਸ਼ਾ ਵੱਲ।
Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।